ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਤਰਿਮ ਕਮੇਟੀ ਦੇ ਵਿੱਚ ਇਹ ਗੱਲਾਂ ਮੰਨ ਕੇ ਜਨਤਕ ਕੀਤੀਆਂ ਗਈਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ 328 ਪਾਵਨ ਸਰੂਪ ਚੋਰੀ ਹੋਏ ਆ। ਇਹ ਚੋਰਾਂ ਦਾ ਟੋਲਾ ਉੱਥੇ ਜਿਹੜਾ ਬੈਠਾ ਹੋਇਆ ਹੈ ਸ਼੍ਰੋਮਣੀ ਕਮੇਟੀ ਤੇ, ਇਹ ਗੋਲਕ ਕਮੇਟੀ ਬਣ ਕੇ ਰਹਿ ਗਿਆ ਹੈ। ਔਰ ਤਾਨਾਸ਼ਾਹੀ ਕਬਜ਼ਾ, 10 ਲੱਖ ਮਹੀਨੇ ਤੇ ਸੀਏ ਰੱਖਿਆ। ਕਮਿਸ਼ਨ ਕਹਿੰਦਾ ਹੈ 75% ਪੈਸਾ ਗੁਰੂ ਦੀ ਗੋਲਕ ਦਾ ਵਸੂਲ ਕੇ ਸ਼੍ਰੋਮਣੀ ਕਮੇਟੀ ਜਮ੍ਹਾਂ ਕਰਾਵੇ। ਜਿਹੜੇ ਇਨਸਾਫ ਮੰਗ ਰਹੇ ਸੀ, ਗੁੰਡਾ ਬ੍ਰਿਗੇਡ ਟਾਸਕ ਫੋਰਸ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ ਹਸਪੀਟਲਾਂ 'ਚ ਪਹੁੰਚਾਏ, ਜੇਲ੍ਹਾਂ 'ਚ ਬੰਦ ਕਰਵਾ ਦਿੱਤੇ। ਇੱਥੋਂ ਤੱਕ ਕਿ ਉਹਨਾਂ ਨੂੰ ਚੱਲਣ ਜੋਗੇ ਨਹੀਂ ਛੱਡਿਆ, ਧੀਆਂ ਭੈਣਾਂ ਨੂੰ ਅਪਸ਼ਬਦ ਵੀ ਆਖੇ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਅਗਵਾਈ ਕਿਸਾਨ ਆਗੂ ਜਥੇਦਾਰ ਜਗਜੀਤ ਸਿੰਘ ਜੀ ਡੱਲੇਵਾਲ, ਸਮੂਹ ਕਿਸਾਨ ਜਥੇਬੰਦੀਆਂ, ਸਿੱਖ ਸਦਭਾਵਨਾ ਦਲ ਦੇ ਸੇਵਾਦਾਰ, ਪੰਥ ਕਹੋਕਾ, ਸਮੂਹ ਸਿੱਖ ਜਥੇਬੰਦੀਆਂ, ਸਮਾਜ ਸੇਵੀ ਲੋਕ, ਮੁਸਲਮਾਨ ਭਾਈਚਾਰਾ, ਹਿੰਦੂ ਭਾਈਚਾਰਾ, ਹਰੇਕ ਵਰਗ ਤੋਂ ਆਏ ਹੋਏ ਲੋਕਾਂ ਨੂੰ ਅੱਜ ਪੰਥ ਕਹੋਕੇ ਤੋਂ ਜੀਓ ਆਇਆਂ ਆਖਦਾ ਹਾਂ। ਔਰ ਜਿਹੜੇ ਸਾਡੇ ਵੀਰ ਭਰਾ ਲੰਗਰ ਛਕ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਹੁਣ ਲੰਗਰ ਛੱਡ ਕੇ ਇੱਧਰਲੇ ਪਾਸੇ ਆ ਜਾਓ। ਸਰਕਾਰ ਤੁਹਾਡੇ ਤੱਕ ਪਹੁੰਚੀ ਹੈ ਤੇ ਸਰਕਾਰ ਨਾਲ ਅੱਜ ਦੋ ਹੱਥ ਕਰਨੇ ਨੇ, ਜਾਂ ਭਾਂਡਿਆਂ ਵਾਲੀ ਰਹੂ ਜਾਂ ਟਾਂਡਿਆਂ ਵਾਲੀ ਰਹੂ। ਅੱਜ ਇੱਕ ਪਾਸਾ ਕਰਨਾ ਹੈ, ਅਸੀਂ 5 ਸਾਲ ਹੋ ਗਏ ਬੈਠਿਆਂ ਨੂੰ, ਤੇ 5 ਸਾਲਾਂ ਬਾਅਦ ਚਲੋ ਦੇਰ ਆਏ ਦਰੁਸਤ ਆਏ, 328 ਪਾਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਬਾਦਲਕਿਆਂ ਵੱਲੋਂ ਚੋਰੀ ਵੇਚ ਦਿੱਤੇ ਗਏ। ਇਹ ਕੌਣ ਕਹਿੰਦਾ ਹੈ? ਉਹ ਸਾਰੀ ਰਿਪੋਰਟ ਆ ਮੇਰੇ ਹੱਥ ਦੇ ਵਿੱਚ ਹੈ। ਗਿਆਨੀ ਹਰਪ੍ਰੀਤ ਸਿੰਘ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਮੁਖੀ ਸਨ, ਜਿਨ੍ਹਾਂ ਨੇ ਈਸ਼ਰ ਸਿੰਘ ਐਡਵੋਕੇਟ ਕਮਿਸ਼ਨ ਬਿਠਾ ਕੇ ਇਹਦੀ ਪੜਤਾਲ ਕਰਵਾਈ। 2015 ਤੋਂ ਲੈ ਕੇ, ਆਪਾਂ ਬੈਠ ਜਾਈਏ ਸਾਰੇ ਜਾਣੇ, ਹਨਾ, ਬੈਠ ਜਾਈਏ, ਤੁਸੀਂ ਵੀ ਬਹਿ ਜਾਓ ਸਾਰੇ। 2015 ਤੋਂ ਲੈ ਕੇ 18 ਤੱਕ ਪੜਤਾਲ ਹੋਈ। 1100 ਸਫ਼ਿਆਂ ਦੀ ਰਿਪੋਰਟ ਤਿਆਰ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਗੇ ਰੱਖੀ ਗਈ। ਇਹ ਉਹ ਰਿਪੋਰਟ ਹੈ 1100 ਸਫ਼ਿਆਂ ਦੀ, ਜਿਸ ਦੇ ਵਿੱਚ ਇਹ ਮੰਨਿਆ ਗਿਆ, ਲੌਂਗੋਵਾਲ ਸਿੰਘ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਤਰਿਮ ਕਮੇਟੀ ਦੇ ਵਿੱਚ ਇਹ ਗੱਲਾਂ ਮੰਨ ਕੇ ਜਨਤਕ ਕੀਤੀਆਂ ਗਈਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ 328 ਪਾਵਨ ਸਰੂਪ ਚੋਰੀ ਹੋਏ ਆ। 9,92,886 ਅੰਗ ਅਣਅਧਿਕਾਰਤ ਛਪੇ ਆ। 2,04,536 ਪਾਵਨ ਅੰਗ ਲਾਪਤਾ ਹੋ ਗਏ ਆ। 9,92,886 ਰੁਪਈਆਂ ਦੀ ਗੋਲਕ ਚੋਰੀ ਹੋ ਜਾਇਆ ਕਰਦੀ ਹੈ। 125 ਪਾਵਨ ਸਰੂਪਾਂ ਦੀ ਬੇਅਦਬੀ ਹੋਈ ਰਾਮਸਰ ਸਾਹਿਬ ਇਹਨਾਂ ਦੇ ਪ੍ਰਬੰਧ ਵਿੱਚ। 61 ਸਰੂਪ ਬਲੈਕ ਵਿੱਚ ਤਿਆਰ ਕਰ ਲਏ ਜਾਂਦੇ ਆ। ਸੈਂਕੜੇ ਸਰੂਪ ਅੱਗ ਦੀ ਭੇਟ ਚੜ ਗਏ ਆ ਔਰ ਉਹ ਦੱਸੇ ਤੱਕ ਨਹੀਂ ਗਏ, ਲੁਕਾਇਆ ਗਿਆ ਇਸ ਸੰਗੀਨ ਅਪਰਾਧ ਨੂੰ। ਬਾਦਲਕਿਆਂ ਵੱਲੋਂ ਸੀਏ ਲਾਇਆ ਗਿਆ, ਮਹੀਨੇ ਦੀ 10 ਲੱਖ ਰੁਪਈਆ ਤਨਖਾਹ। ਆ ਮੰਤਰੀ ਆਏ ਨੇ, ਇਹਨਾਂ ਦੀ ਹੈਗੀ ਆ? ਦੱਸਿਓ, ਤੁਹਾਡੇ ਕਿਸੇ ਹੋਰ ਸਿਆਸੀ ਲੀਡਰ ਦੀ 10 ਲੱਖ ਰੁਪਈਆ ਮਹੀਨੇ ਦੀ ਤਨਖਾਹ ਹੈਗੀ? ਇਹ ਚੋਰਾਂ ਦਾ ਟੋਲਾ ਉੱਥੇ ਜਿਹੜਾ ਬੈਠਾ ਹੋਇਆ ਹੈ ਸ਼੍ਰੋਮਣੀ ਕਮੇਟੀ ਤੇ, ਇਹ ਗੋਲਕ ਕਮੇਟੀ ਬਣ ਕੇ ਰਹਿ ਗਿਆ। ਔਰ ਤਾਨਾਸ਼ਾਹੀ ਕਬਜ਼ਾ, 10 ਲੱਖ ਮਹੀਨੇ ਤੇ ਸੀਏ ਰੱਖਿਆ। ਕਮਿਸ਼ਨ ਕਹਿੰਦਾ ਹੈ 75% ਪੈਸਾ ਗੁਰੂ ਦੀ ਗੋਲਕ ਦਾ ਵਸੂਲ ਕੇ ਸ਼੍ਰੋਮਣੀ ਕਮੇਟੀ ਜਮ੍ਹਾਂ ਕਰਾਵੇ। ਅੱਜ ਤੱਕ ਉਹਦੇ ਤੇ ਕੱਖ ਨਹੀਂ ਹੋਇਆ ਜੀ। ਔਰ ਇਸ ਨੂੰ ਜਨਤਕ ਕਰਕੇ ਮੰਨਿਆ ਗਿਆ ਕਿ ਸ਼੍ਰੋਮਣੀ ਕਮੇਟੀ ਇਹਦੇ ਤੇ ਸਖਤ ਤੋਂ ਸਖਤ ਐਕਸ਼ਨ ਕਰੇਗੀ, ਦੋਸ਼ੀਆਂ ਨੂੰ ਸਜ਼ਾਵਾਂ ਦਵਾਏਗੀ। ਔਰ ਉਹ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਤੋਂ ਜਦੋਂ ਮੁਕਰਨ ਲਈ ਪਿੱਛੇ ਹਟੇ ਤਾਂ ਪੰਥਕ ਜਥੇਬੰਦੀਆਂ ਨੇ ਇਕੱਠੇ ਹੋ ਕੇ ਇੱਥੇ ਇੱਕ ਮੋਰਚਾ ਲਾਇਆ। ਉਸ ਮੋਰਚੇ ਦੇ ਵਿੱਚ ਭਾਈ ਮਾਲਮ ਵਰਗਿਆਂ ਦੀਆਂ ਬਾਹਾਂ ਤੋੜ ਦਿੱਤੀਆਂ ਗਈਆਂ, ਭਾਈ ਖੋਸੇ ਵਰਗੇ ਜੇਲ੍ਹਾਂ 'ਚ ਠੋਕ ਦਿੱਤੇ ਗਏ। ਜਿਹੜੇ ਇਨਸਾਫ ਮੰਗ ਰਹੇ ਸੀ, ਗੁੰਡਾ brigade task force Shiromani committee ਵਾਲਿਆਂ ਨੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ ਹਸਪੀਟਲਾਂ 'ਚ ਪਹੁੰਚਾਏ, ਜੇਲ੍ਹਾਂ 'ਚ ਬੰਦ ਕਰਵਾ ਦਿੱਤੇ। ਇੱਥੋਂ ਤੱਕ ਕਿ ਉਹਨਾਂ ਨੂੰ ਚੱਲਣ ਜੋਗੇ ਨਹੀਂ ਛੱਡਿਆ, ਧੀਆਂ ਭੈਣਾਂ ਨੂੰ ਅਪਸ਼ਬਦ ਵੀ ਆਖੇ। ਔਰ ਉਹ ਨਰੈਣੂ ਮਹੰਤ ਤਾਂ ਬਹੁਤ ਪਿੱਛੇ ਰਹਿ ਗਿਆ, ਉਹ ਤਾਂ ਬਹੁਤ ਪਿੱਛੇ ਰਹਿ ਗਿਆ ਨਰੈਣੂ ਮਹੰਤ। ਆਹ ਤਸਵੀਰ ਉਸ ਵਕਤ ਦੀ ਹੈ, ਵੇਖ ਸਕਦੇ ਹੋ ਤੁਸੀਂ।
ਇੰਨਾ ਤਸ਼ੱਦਦ ਇਹ ਕਿੱਥੇ ਹੋਇਆ? ਦਰਬਾਰ ਸਾਹਿਬ। ਅੱਜ ਅਸੀਂ ਇੱਥੇ ਹੋਕਾ ਦੇਣਾ ਸੀ, ਕਹਿੰਦੇ ਜੀ ਇਕੱਠ ਹੋਣਾ ਏ, ਪਬਲਿਕ ਖਰਾਬ ਹੋਊ। ਆਹ ਕੀ ਹੋਇਆ ਸੀਗਾ? ਇਹ ਸਿੱਖ ਨਹੀਂ ਸਨ। ਇਹਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ ਹਸਪੀਟਲ ਦਿਖਾਏ, ਜੇਲ੍ਹਾਂ 'ਚ ਬੰਦ ਕਰਵਾ ਦਿੱਤੇ, ਲੰਮੀਆਂ ਸਜ਼ਾਵਾਂ ਦਿੱਤੀਆਂ। ਔਰ 2024 ਅਕਤੂਬਰ ਦੀ ਚੁੱਪ ਤੋਂ ਬਾਅਦ 4 ਨਵੰਬਰ 2020 ਨੂੰ ਇਸੇ ਹੀ ਜਗ੍ਹਾ ਤੇ ਪੰਥਕ ਹੋਕਾ ਇਨਸਾਫ ਲਈ ਸ਼ੁਰੂ ਹੋਇਆ। ਅੱਜ 6ਵੇਂ ਸਾਲ 'ਚ ਪ੍ਰਵੇਸ਼ ਕਰ ਗਿਆ। ਅਸੀਂ ਸਰਕਾਰਾਂ ਤੱਕ ਪਹੁੰਚ ਕੀਤੀ, ਕੋਰਟਾਂ ਤੱਕ ਪਹੁੰਚ ਕੀਤੀ, ਸਾਡੀ ਸੁਣਵਾਈ ਨਹੀਂ ਹੋਈ। ਅੱਜ ਸਾਡੇ ਕੋਲੇ ਸੰਧਵਾਂ ਸਾਹਿਬ, ਸਪੀਕਰ ਸਾਹਿਬ ਆ ਗਏ, ਡਾਕਟਰ ਨਿੱਝਰ ਸਾਹਿਬ ਵੀ ਪਹੁੰਚੇ ਹੋਏ ਨੇ, ਹਰਜੋਤ ਸਿੰਘ ਜੀ ਇਹ ਵੀ ਸਾਡੇ ਕੋਲੇ ਆਏ ਨੇ। ਮੈਂ ਪੰਥਕ ਹੋਕੇ ਵੱਲੋਂ ਜੀਓ ਆਇਆਂ ਆਖਦਾ ਕਿਉਂਕਿ ਸਿੱਖਾਂ ਦਾ ਸੁਭਾਅ ਨਹੀਂ ਘਰ ਆਏ ਨੂੰ ਮਾੜੇ ਸ਼ਬਦ ਆਖੋ, ਤੇ ਸਿੱਖਾਂ ਦਾ ਸੁਭਾਅ ਵੀ ਨਹੀਂ ਅਗਲੇ ਦੀ ਗੱਲ ਨਾ ਸੁਣੋ। ਅਸੀਂ ਸੁਣਾਂਗੇ। ਸਰਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਕਰਕੇ ਇੱਥੇ ਤੱਕ ਪਹੁੰਚ ਕਰਦੀ ਹੈ, ਅਸੀਂ ਜੀ ਆਇਆਂ ਆਖਦੇ ਹਾਂ। ਔਰ ਇੱਕ ਗੱਲ ਮੈਂ ਇੱਥੇ ਵੀ ਦੱਸ ਦਿੰਨਾ ਹੈ ਕਿ 358 ਪਾਵਨ ਸਰੂਪਾਂ ਦੇ ਇਨਸਾਫ ਲਈ ਜਿੱਥੇ ਵੱਖ-ਵੱਖ ਥਾਵਾਂ ਤੇ ਗੁਹਾਰਾਂ ਲੱਗੀਆਂ ਗਈਆਂ, ਗਿਲੇ ਸ਼ਿਕਵੇ ਵੀ ਰੱਖੇ ਮੈਂ ਆਪਣਿਆਂ ਦੇ ਅੱਗੇ, ਚਾਹੇ ਉਹ ਸਾਡੇ ਮਹਾਪੁਰਸ਼ ਸਨ, ਸਿੱਖ ਜਥੇਬੰਦੀਆਂ ਸਨ, ਸਾਡੇ ਕਿਸਾਨ ਆਗੂ ਡੱਲੇਵਾਲ ਸਾਹਿਬ, ਭਾਈ ਬਲਦੇਵ ਸਿੰਘ ਸਿਰਸਾ, ਇਹੀ ਮੋਹਰਾ ਬਣੇ, ਇਹ ਮੈਨੂੰ ਖਨੌਰੀ ਬਾਰਡਰਾਂ ਦੇ ਵਿੱਚ ਲੈ ਕੇ ਗਏ। ਇਹੀ ਮੋਹਰਾ ਬਣੇ ਤੇ ਉੱਥੇ ਜਾ ਕੇ ਗਿਲਾ ਕੀਤਾ ਸੀ, ਬਜ਼ੁਰਗੋ, ਤੁਹਾਡਾ ਮੋਰਚਾ ਤਾਂ 27 ਨਵੰਬਰ ਨੂੰ ਲੱਗਾ ਹੈ, ਗੁਰੂ ਗ੍ਰੰਥ ਸਾਹਿਬ ਦਾ ਮੋਰਚਾ 4 ਨਵੰਬਰ ਨੂੰ ਲੱਗਾ ਹੈ। ਤੁਹਾਡਾ ਫਰਜ਼ ਬਣਦਾ ਸੀ ਪਿਛਲਾ ਮੋਰਚਾ ਫਤਿਹ ਕਰਕੇ ਅਗਲਾ ਲਾਉਂਦੇ ਹੋ, ਤੁਸੀਂ ਉਹਨੂੰ ਵਿੱਚ ਛੱਡ ਕੇ ਆ ਗਏ ਹੋ। ਗੁਰੂ ਗ੍ਰੰਥ ਸਾਹਿਬ ਜੀ ਦਾ ਮੋਰਚਾ ਫਤਿਹ ਕਰ ਲੈਂਦੇ, ਇਹ ਮੋਰਚੇ ਫਤਿਹ ਹੋ ਜਾਣੇ ਸਨ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਮੋਰਚਾ ਛੱਡ ਆਏ, ਇਸ ਲਈ ਸਾਨੂੰ ਅੱਜ ਖੁਆਰੀ ਦਾ ਮੂੰਹ ਵੀ ਕਿਤੇ ਨਾ ਕਿਤੇ ਵੇਖਣਾ ਪਿਆ। ਔਰ ਡੱਲੇਵਾਲ ਸਾਹਿਬ ਦੀਆਂ ਅੱਖਾਂ ਭਰ ਗਈਆਂ। ਬਜ਼ੁਰਗ ਬਾਪੂ ਦੇ ਜਿਹੜੇ ਬੋਲ ਸੀ ਅੱਜ ਤੱਕ ਜ਼ਬਾਨੀ ਕੰਠ ਹੋ ਗਏ। ਵਡਾਲਾ ਸਾਹਿਬ, ਗੁਰੂ ਸਾਹਿਬ ਪ੍ਰਤੀ 328 ਪਾਵਨ ਸਰੂਪਾਂ ਵਾਸਤੇ ਸਾਡੇ ਕਿਸਾਨ ਭਰਾਵਾਂ ਵੱਲੋਂ ਕੁਤਾਹੀ ਹੋਈ ਆ, ਬੇਇਤਫਾਕੀ ਨਹੀਂ ਆ।
ਅਸੀਂ ਬੇਇਤਫਾਕੀ ਨਹੀਂ, ਕੁਤਾਹੀ ਹੋਈ ਹੈ, ਅਸੀਂ ਉਸ ਗੱਲ ਦੀ ਮਾਫੀ ਮੰਗਦੇ ਹਾਂ। ਅਗਰ ਖਨੌਰੀ ਬਾਰਡਰ ਤੋਂ ਡੱਲੇਵਾਲ ਜਿਉਂਦਾ ਮੁੜ ਗਿਆ ਤੇ ਸਭ ਤੋਂ ਪਹਿਲਾਂ 328 ਪਾਵਨ ਸਰੂਪਾਂ ਦਾ ਇਨਸਾਫ ਲਿਆ ਜਾਊ। ਇਹ ਗੱਲ ਡੱਲੇਵਾਲ ਸਾਹਿਬ ਨੇ ਕਹੀ ਹੋਈ ਆ ਤੇ ਉਸੇ ਵਕਤ ਸਟੇਜ ਤੇ ਕਿਹਾ ਸੀ, ਸਤਿਗੁਰੂ ਇਸ ਬਜ਼ੁਰਗ ਨੂੰ ਓਨਾ ਚਿਰ ਮਰਨ ਨਾ ਦਈਂ, ਹੁਣ ਰਾਹ ਕੀ ਹੋਣਗੇ ਮੈਨੂੰ ਨਹੀਂ ਪਤਾ, ਪਰ ਇਹਨੂੰ ਬਚਾਉਣਾ ਹੋਊ। ਗੁਰੂ ਨੇ ਕਿਰਪਾ ਕੀਤੀ, ਅਸੀਂ ਬਚੇ ਆ, ਮਾਰਨਾ ਚਾਹੁੰਦੇ ਆ, ਬਚ ਗਏ। ਔਰ ਜਿੰਦਾ ਸ਼ਹੀਦ ਵੀ ਕਿਹਾ ਸੀਗਾ ਮੈਂ। ਮੈਂ ਕਿਹਾ ਜਿਹੜਾ ਬੰਦਾ ਕੌਮ ਲਈ ਕਮਰ ਕੱਸਾ ਕਰ ਲੈਂਦਾ ਨਾ, ਉਹ ਸ਼ਹੀਦ ਹੀ ਹੋ ਜਾਂਦਾ ਹੈ। ਜ਼ਰੂਰੀ ਨਹੀਂ ਕਿ ਉਹਦੇ ਫੁੱਲ ਚੁੱਗ ਕੇ ਹੀ ਉਹਨੂੰ ਸ਼ਹੀਦ ਕਹਿਣਾ ਹੁੰਦਾ ਹੈ। ਜਿਉਂਦੇ ਜੀ ਵੀ ਮੰਨ ਲਓ ਆਪਣੇ ਬਜ਼ੁਰਗਾਂ ਨੂੰ। ਡੱਲੇਵਾਲ ਸਾਹਿਬ ਹੋਣਾਂ ਨੂੰ ਜਿੰਦਾ ਸ਼ਹੀਦ ਵੀ ਆਖਿਆ। ਆ ਕਿਸਾਨ ਭਰਾਵਾਂ ਨੇ ਆਪਣੇ ਬੋਲ ਪੁਗਾਉਣ ਲਈ ਇੱਕ ਤੇ ਇਹਨਾਂ ਦੀ ਸਿਹਤ ਠੀਕ ਕਰਨੀ ਸੀ, ਦੂਸਰਾ ਹੜ੍ਹ ਆ ਗਏ ਅਣਕਿਆਸੇ, ਹੋਰ ਘਟਨਾਵਾਂ ਵਾਪਰੀਆਂ ਜਿਨ੍ਹਾਂ ਨੂੰ ਮੱਦੇ ਨਜ਼ਰ ਰੱਖਦਿਆਂ ਇਹ ਤਰੀਕਾਂ ਅੱਗੇ ਪੈ ਗਈਆਂ। 7 ਦਸੰਬਰ ਦਾ ਐਲਾਨ ਕੀਤਾ ਗਿਆ ਤੇ 7 ਦਸੰਬਰ ਨੂੰ ਅੱਜ ਮਹਾਪੰਚਾਇਤ ਬੁਲਾਈ ਗਈ। ਉਹ ਪੰਚਾਇਤ ਜਿਹੜੀ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋਈ, ਭਗਤ ਸਾਹਿਬਾਨ, ਭੱਟ ਸਾਹਿਬਾਨ, ਗੁਰੂ ਕੇ ਸਿੱਖ, ਖਾਲਸਾ ਪੰਥ, ਬਾਬਾ ਬੰਦਾ ਸਿੰਘ ਬਹਾਦਰ, ਸਿੱਖ ਮਿਸਲਾਂ ਬਾਬਾ ਜੱਸਾ ਸਿੰਘ ਆਹਲੂਵਾਲੀਏ, ਸ਼ੇਰੇ ਪੰਜਾਬ, ਅਜੀਜ਼ੁਦੀਨ, ਮੋਹਕਮ ਚੰਦ, ਅਕਾਲੀ ਫੂਲਾ ਸਿੰਘ, ਹਰੀ ਸਿੰਘ ਨਲੂਏ, ਉਹੀ ਖਾਲਸਾ ਪੰਚਾਇਤ ਅੱਜ ਮਹਾ ਪੰਚਾਇਤ ਬਣ ਕੇ ਇੱਥੇ ਬੈਠੀ ਹੋਈ ਹੈ। ਉਹ ਮਹਾ ਪੰਚਾਇਤ ਆਪਣੇ ਗੁਰੂ ਲਈ ਇਨਸਾਫ, ਦੋਸ਼ੀਆਂ ਖਿਲਾਫ ਕਾਰਵਾਈ ਲਈ ਇੱਥੇ ਇਕੱਤਰ ਹੋਈ ਹੈ ਔਰ ਉਹਨਾਂ ਦਾ ਹੋਕਾ ਹੈ, ਸਰਕਾਰ ਜਾਗਤ ਜੋਤ ਐਕਟ, ਪੜਤਾਲੀਆ ਰਿਪੋਰਟ ਤੇ ਸਿੱਖਾਂ ਦੀਆਂ ਭਾਵਨਾਵਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਇਡੈਂਟੀਟੀ ਤੇ ਅਟੈਕ ਮੰਨੇ ਇਸ ਨੂੰ। ਇਹ ਸੰਗੀਨ ਅਪਰਾਧ ਹੈ ਤੇ ਅਪਰਾਧਿਕ ਮਾਮਲਾ ਦਰਜ ਕਰਕੇ ਤੁਰੰਤ ਦੋਸ਼ੀਆਂ ਖਿਲਾਫ ਕਾਰਵਾਈ ਕਰੇ। ਇਹਦੇ ਵਾਸਤੇ ਇੱਕ ਸਪੈਸ਼ਲ ਸਿੱਟ ਬੈਠੇ, ਕਮਿਸ਼ਨ ਬਣੇ ਔਰ ਅੱਗੇ ਤੋਂ ਕੋਈ ਸ਼੍ਰੋਮਣੀ ਕਮੇਟੀ 'ਚ ਸਿਰ ਫਿਰਿਆ ਪ੍ਰਧਾਨ ਤੇ ਇਹਨਾਂ ਦੇ ਲੱਖਾਂ ਰੁਪਈਏ ਤਨਖਾਹਾਂ ਲੈਣ ਵਾਲੇ ਮੁਲਾਜ਼ਮ ਅਧਿਕਾਰੀ ਇਸ ਤਰ੍ਹਾਂ ਦੀ ਕੁਤਾਹੀ, ਗਲਤੀ, ਹਿਮਾਕਤ ਨਾ ਕਰਨ। ਉਹਦੇ ਵਾਸਤੇ ਜਾਗਤ ਜੋਤ ਐਕਟ ਨੂੰ ਸਜ਼ਾਏ ਮੌਤ ਦੇ ਵਿੱਚ ਪਾਸ ਕਰਨ ਦਾ ਤਹੱਈਆ ਕਰਕੇ ਜਾਣ।
ਅੱਗੇ ਤੋਂ ਕਿਸੇ 'ਚ ਹਿੰਮਤ ਨਾ ਪਵੇ। ਔਰ ਇਹ ਗੱਲ 7 ਦਸੰਬਰ ਦੀ ਮਹਾ ਪੰਚਾਇਤ ਦੇ ਵਿੱਚ ਜਿੱਥੇ ਕਿਸਾਨ ਭਰਾਵਾਂ ਨੇ ਹੋਕਾ ਦਿੱਤਾ, ਹਾ ਦਾ ਨਾਅਰਾ ਮਾਰਿਆ, ਮਾਣ ਹੈ ਡੱਲੇਵਾਲ ਸਾਹਿਬ, ਤੁਹਾਡੇ ਹੋਕੇ ਨੇ ਪੰਥ ਨੂੰ ਇਕੱਠਾ ਕਰ ਛੱਡਿਆ। ਕਿਸਾਨ ਤਾਂ ਇਕੱਠੇ ਕੀਤੇ ਹੀ ਸਨ, ਅੱਜ ਪੰਥ ਵੀ ਤੁਸੀਂ ਇਕੱਠਾ ਕਰ ਲਿਆ। ਗੁਰੂ ਨਾਨਕ ਸਾਹਿਬ ਮਹਾਰਾਜ ਜਿੱਥੇ ਗੁਰੂ ਘਰ ਦੇ ਕੀਰਤਨੀਏ ਗੁਰੂ ਆਗੂ ਨੇ ਸਿੱਖ ਪੰਥ ਦੇ, ਉੱਥੇ ਖੁਦ ਕਿਸਾਨੀ ਕਰਨ ਵਾਲੇ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਪਾਵਨ ਬਚਨ ਕਹਿਣ ਵਾਲੇ ਨੇ। ਤੇ ਇਸ ਮਹਾ ਪੰਚਾਇਤ ਅੱਜ ਮੈਂ ਜੀਓ ਆਇਆਂ ਆਖਦਾ, ਉਸੇ ਹੀ ਪਰਿਵਾਰ ਦੇ ਜਾਏ ਬਾਬਾ ਸਰਬਜੋਤ ਸਿੰਘ ਜੀ ਬੇਦੀ, ਭਾਵੇਂ ਸਰੀਰ ਸਾਥ ਨਹੀਂ ਦਿੰਦਾ, ਉਹਦੇ ਬਾਵਜੂਦ ਵਡਾਲਾ ਸਾਹਿਬ ਅਸੀਂ ਪਹੁੰਚਾਂਗੇ। ਇੱਥੇ ਸਰੀਰਾਂ ਦੀ ਗੱਲ ਨਹੀਂ, ਜ਼ਮੀਰਾਂ ਦੀ ਗੱਲ ਹੈ। ਅਸੀਂ ਬੜੇ ਚਿਰ ਤੋਂ ਇਸ ਮੁੱਦੇ ਨੂੰ, ਇਸ ਦਰਦ ਨੂੰ, ਇਸ ਪੀੜਾ ਨੂੰ ਵੇਖ ਰਹੇ ਹਾਂ। ਸੌਣ ਤਾਂ ਸਾਨੂੰ ਵੀ ਨਹੀਂ ਦਿੰਦਾ, ਸਰੀਰ ਕਿਹੋ ਜਿਹੇ ਨੇ ਵੱਖਰੀ ਗੱਲ। ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਜੇ ਪਿੱਛੇ ਜਾਓ ਸੰਤ ਗਿਆਨੀ ਜਰਨੈਲ ਸਿੰਘ ਦੇ ਨਾਲ ਵੀ ਸੰਤ ਖੜਿਆ, ਉਸ ਸੰਤ ਦਾ ਨਾਂ ਸੰਤ ਬਾਬਾ ਹਰਨਾਮ ਸਿੰਘ ਰਾਮਪੁਰ ਖੇੜਾ ਸੀ। ਜਿਸ ਵਕਤ ਵੱਡੇ ਅਖੌਤੀ ਪੰਥਕ ਵੀ ਸੰਤ ਦੀ ਬਲੀ ਲੈਣੀ ਚਾਹੁੰਦੇ ਸਨ, ਉਸ ਵੇਲੇ ਬਾਬਾ ਹਰਨਾਮ ਸਿੰਘ ਜੀ ਨਾਲ ਖੜੇ ਸਨ। ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਉਹਨਾਂ ਦੇ ਬੇਟੇ ਰਾਹੀਂ, ਕਿਉਂਕਿ ਸਿਹਤ ਬਾਬਾ ਜੀ ਦੀ ਇੰਨੀ ਖਰਾਬ, ਉਹ ਸ਼ਬਦ ਵੀ ਦੋ ਕਹਿਣੇ ਹੋਣ ਕਹਿ ਨਹੀਂ ਸਕਦੇ, ਪਰ ਮੈਂ ਇਹਨਾਂ ਦੋਵਾਂ ਬਜ਼ੁਰਗਾਂ ਲਈ ਅਰਦਾਸ ਕਰਦਾ ਹਾਂ, ਸਤਿਗੁਰੂ ਓਨਾ ਚਿਰ ਮਰਨ ਨਾ ਦਈਂ ਜਿੰਨਾ ਚਿਰ ਅਸੀਂ ਸ਼੍ਰੋਮਣੀ ਕਮੇਟੀ ਆਜ਼ਾਦ ਨਹੀਂ ਕਰਾ ਲੈਂਦੇ।